ਰੁਕ ਜਾ, ਦੁਬਾਰਾ
ਅੰਬ ਦਾ ਬੂਟਾ ਅਸੀਂ ਕੇਲਾ ਬਣ ਜਾਈਏ, ਨੀ ਝੁਕ ਝੁਕ ਕੇ ਤੇਰੇ ਨਾਲ ਜੇ ਲੱਗੀਏ, ਰਤੀ ਫਰਕ ਨਾ ਲਾਈਏ, ਨੀ ਤੇਰੇ ਵਰਗੀ ਦੇ ਮਿਰਚ ਰਗੜ ਕੇ ਲਾਈਏ।
ਪਾਈਆਂ ਆਪਣੀਆਂ ਮਾਟੀ ਹੁਣੀ ਸਟਾਰਟ ਹੋ ਗਈਆਂ ਨੇ ਤੇ ਇਹਨਾਂ ਨੇ ਭੱਜ ਜਾਣਾ।
ਬਾਈ ਗਏ ਲੀੜੇ ਬਣਾਉਣ।
ਆ ਚੱਲ ਵੀ,
ਬਾਹਲੇ ਸਾਰੇ ਲੀੜੇ ਬਣਾ ਲਏ, ਇੰਨੀਆਂ ਮਾਸੀਆਂ, ਇੰਨੀਆਂ ਮਾਮੀਆਂ।
ਐ ਜੋ ਹੋਇਓ।
ਗਿਆ ਲੀੜੇ ਬਣਾਉਣ। ਕਹਿੰਦਾ ਮੈਂ ਤਾਂ ਥੱਕ ਗਿਆ, ਪੈਸੇ ਬਾਹਲੇ ਲਾ ਕੇ ਐਡਾ ਬਿੱਲ ਆ ਗਿਆ।
ਤਾਂ ਬਾਹਲੀ ਭੁੱਖ ਲੱਗੀ।
ਕਹਿੰਦਾ ਤੈਨੂੰ ਉੱਥੇ ਕੁਛ ਖਵਾ ਦੂੰ। ਕਹਿੰਦੀ ਨਾ, ਮੈਂ ਤਾਂ ਨਹੀਂ ਇੱਥੋਂ ਤੁਰਦੀ।
ਨੈਟ ਤਾਂ ਚੱਲਦਾ ਨਹੀਂ, ਲਾਈਵ ਕਰ ਵੀਡੀਓ ਵਾਈਫਾਈ ਤੇ ਛੱਡ ਦੂੰ।
ਬਾਈ ਉੱਪਰ ਆਉਣਾ ਬੜੀ ਘੈਂਟ ਆਊਗੀ ਯਾਰ।
ਬਸ ਕਾਹਨੂੰ, ਉੱਪਰ ਤਾਂ ਕਾਹਨੂੰ ਜਾਣਾ ਯਾਰ।
ਹੋਰ ਨਹੀਂ ਤਾਂ ਜਾ ਕੇ ਚੁੰਨੀਆਂ ਜੀ ਖੋਲ ਦੇ।
ਵਾਈਫਾਈ ਤੇ ਛੱਡ ਦੂੰ ਘਰੇ ਜਾ ਕੇ।
ਇੱਥੇ ਖੜ ਕੇ ਨਾ ਸਾਰਿਆਂ ਦੀ ਆਊਗੀ।
ਬਸ।
ਇਹਦਾ ਚੈਨਲ ਆ ਬਾਈ, ਸਬਸਕ੍ਰਾਈਬ ਕਰੋ
ਪਾਲੇ ਦੇ ਧਰ ਲਿਆ ਰਾਜੇ ਦਾ ਵਿਆਹ।
ਆਏ ਖੜ ਜਾ ਓਏ।
ਆਪਣੇ ਸਰਬਜੀਤ ਨੂੰ ਤਾਂ ਭਾਈ ਬਾਹਲਾ ਹੀ ਸੋਹਣਾ ਸੂਟ ਲਿਆਏ ਹੈ।
ਅੱਛਾ।
ਪਾਲੇ ਦੀ ਉਹੀ ਕੱਛ ਦੇਖੋ, ਨਾਨਕਿਆਂ ਦੀ ਸੱਟ ਦੇਖੋ, ਨਾਨਕਿਆਂ ਫੜਾਈ, ਫੜਾਈ ਭਾਈ, ਫੜਾਈ।
ਦੀ ਟਰਨ ਬਾਈ ਟਰਨ। ਟਰਨ ਬਾਈ ਟਰਨ।
ਬਾਈ ਗਏ ਲੀੜੇ ਲੈਣ ਭਾਈ, ਸਾਰੇ ਟੱਬਰ ਦੇ ਲੀੜੇ ਲੈ ਲਏ, ਕੱਲੀ ਸਰਬੋ ਰਹਿ ਗਈ। ਬਾਈ ਕਹਿੰਦਾ ਸਰਬੋ ਨੂੰ ਨਹੀਂ ਲੈਂਦੇ ਆਪਾਂ, ਕਿਰਸ ਕਰਾਂਗੇ, ਐਵੇਂ ਇੰਨੇ ਪੈਸੇ ਲਾਈ ਜਾਂਦੇ ਆ।
ਅੱਛਾ।
ਤੇ ਭਾਈ ਬਾਈ ਨੂੰ ਲੱਗੀਆਂ ਲੈਟਰੀਨਾਂ। ਸਰਬੋ ਕਹਿੰਦੀ ਪਾਣੀ ਕਿੱਥੋਂ ਲਿਆਵਾਂ? ਕਹਿੰਦਾ ਪਾਣੀ ਦੀ ਨਹੀਂ ਲੋੜ।
ਚੱਲਣ ਦੇ ਕੀਸੀ ਜੋਰੋ ਜੋਰ, ਚੱਲਣ ਦੇ ਕੀਸੀ ਜੋਰੋ ਜੋਰ, ਚੱਲਣ ਦੇ।
ਆ ਕਰ ਲੋ ਪਾਲ ਤੇ ਆ ਕੇ।
ਰਾਜੇ ਦਾ ਸੀ ਵਿਆਹ ਭਾਈ, ਉਹਦੀ ਤਾਈ ਗਈ ਕੱਪੜੇ ਬਣਾਉਣ।
ਅੱਛਾ ਭਾਈ।
ਕੱਪੜੇ ਕੁੱਪੜੇ ਲੈ ਕੇ ਤੇ ਭਾਈ ਉਹ ਚੱਲ ਗਈ ਬਾਜ਼ਾਰ ਦੇ ਵਿੱਚ ਤੇ ਉੱਥੇ ਜਾ ਕੇ ਵੀਰ ਗਈ, ਕਹਿੰਦੀ ਵੀ ਬਸੰਤ ਪੰਚਮੀ ਲੰਘ ਕੇ ਗਈ ਆ ਨਾ, ਕਹਿੰਦੀ ਵੀ ਮੈਂ ਤਾਂ ਪਤੰਗ ਚੜਾਉਣਾ। ਚੱਲ ਤਾਏ ਨੇ ਪਤੰਗ ਲੈਤਾ। ਗਾਂਹ ਗਈ ਤਾਂ ਡੋਰ ਪਿੱਛੇ ਵੀਰ ਗਈ, ਤਾਏ ਨੇ ਉਹਨੂੰ ਡੋਰ ਵੀ ਲੈਤੀ। ਬਾਅਦ ਵਿੱਚ ਕਹਿੰਦੀ ਵੀ ਲੈ ਸਰਦਾਰ ਜੀ, ਤੂੰ ਥੱਕ ਗਿਆ, ਥੱਕ ਗਿਆ, ਮੈਂ ਤਾਂ ਪਤੰਗ ਚੜਾਉਣਾ। ਕੋਠੇ ਤੇ ਚੜ੍ਹ ਕੇ ਪਤੰਗ ਚੜਾਤੀ, ਪਤੰਗ ਦੀ ਟੁੱਟ ਗਈ ਡੋਰ। ਤਾਇਆ ਕਹਿੰਦਾ ਫੜ ਲੋ ਓਏ ਮੇਰੀ ਆ, ਫੜ ਲੋ ਓਏ ਮੇਰੀ ਆ, ਫੜ ਗਈ, ਫੜ ਗਈ ਮੇਰੀ ਆ, ਫੜ ਲੋ ਓਏ ਮੇਰੀ ਆ, ਫੜ ਲੋ ਓਏ ਮੇਰੀ ਆ।
ਚਲੋ ਚਲੋ।
ਉਹ ਨਾਨਕਿਓ ਦਾ ਫੜ ਲਓ ਮੁੰਡਾ ਦਾ ਦਾਦਕਿਆਂ ਕੋਲੇ ਆ।
ਮਾਸੀ ਗਈ ਬਾਜ਼ਾਰ ਭੈਣੇ ਲੀੜੇ ਖਰੀਦਣ ਹੈ। ਜਦੋਂ ਲੀੜੇ ਲੂੜੇ ਖਰੀਦ ਲਏ ਭੈਣੇ, ਉਹ ਤਾਂ ਜਾ ਕੇ ਕੁਲਫੀ ਵਾਲੀ ਰੇਹੜੀ ਤੇ ਖੜ ਗਈ। ਕਹਿੰਦੀ ਕੁਲਫੀ ਲੈਣੀ ਆ। ਉਹ ਕਹਿੰਦਾ ਕੱਢ ਪੈਸੇ, 10 ਰੁਪਈਆਂ ਦੀ ਆ। ਕਹਿੰਦੀ ਪੈਸੇ ਤਾਂ ਹੈ ਨਹੀਂ। ਉਹ ਕੁਲਫੀ ਵਾਲਾ ਕਹਿੰਦਾ ਮੈਂ ਤੇਰਾ ਰਾਜਾ, ਤੂੰ ਮੇਰੀ ਰਾਣੀ, ਖੋਲ ਘੱਗਰੀ।
ਮਾਸੀ ਹੋਰੇ ਉੱਧਰ ਚੱਲੀ ਜਾਂਦਾ ਕੰਮ ਆ ਮਾਸੀ।
ਰਾਜੇ ਦਾ ਸੀ ਵਿਆਹ, ਉਹਦੀ ਤਾਈ ਗਈ ਕੱਪੜੇ ਬਣਾਉਣ। ਭਾਈ ਉਹ ਤਾਇਆ ਚੜ ਗਿਆ ਪਿਛਲੀ ਬਾਰੀ ਬੱਸ ਵਿੱਚ ਤੇ ਤਾਈ ਚੜ ਗਈ ਮੂਹਰਲੀ ਬਾਰੀ। ਕੰਡਕਟਰ ਆਇਆ ਤਾਈ ਕੋਲੇ, ਕਹਿੰਦੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਤਾਈ ਕਹਿੰਦੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਤਾਏ ਤੋਂ ਲੈ ਲਾ। ਤਾਏ ਕੋਲੇ ਗਿਆ ਤਾਂ ਤਾਇਆ ਕਹਿੰਦਾ ਮੇਰੇ ਕੋਲੇ ਪੈਸੇ ਹੈ ਨਹੀਂ, ਤਾਈ ਤੋਂ ਟਿਕਟ ਕਟਾ ਲਾ। ਕੰਡਕਟਰ ਗਿਆ ਇੱਕ, ਕੰਡਕਟਰ ਕਹਿੰਦਾ ਟਿਕਟ ਕਟਾ ਨਹੀਂ ਜੱਫੀ ਪਾ, ਟਿਕਟ ਕਟਾ ਨਹੀਂ ਜੱਫੀ ਪਾ।
ਕੋਈ ਵੇਚੇ ਸੁੰਡ ਜਮੈਣ, ਕੋਈ ਵੇਚੇ ਰਾਈ।